ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ। ਰਾਤ ਪਿੰਡ ਭੱਦਲ ਥੂਹਾ ਨਾਭਾ ਰੋਡ ਤੇ ਭਿਆਨਕ ਹਾਦਸਾ, ਟਰਾਲਾ ਘੋੜਾ ਕੋਲੇ ਦਾ ਭਰਿਆ ਹੋਇਆ ਪਲਟ ਗਿਆ ਜੀ। ਜਾਨ ਮਾਲ ਤੋਂ ਮਾਲ ਦਾ ਨੁਕਸਾਨ ਜ਼ਰੂਰ ਹੋ ਗਿਆ, ਜਾਨ ਤੋਂ ਬਚਾਅ ਹੋ ਗਿਆ ਜੀ। ਗੱਡੀ ਦਾ ਕਹਿੰਦੇ ਐਕਸਲ ਟੁੱਟਣ ਕਾਰਨ ਇਹ ਟਰਾਲਾ ਪਲਟ ਗਿਆ ਘੋੜਾ। ਤਕਰੀਬਨ 10 ਕੁ ਵਜੇ ਦਾ ਟਾਈਮ ਕਹਿ ਰਹੇ ਨੇ, 10, 10:15 ਦਾ ਟਾਈਮ ਸੀਗਾ। ਇਹਦਾ ਐਕਸਲ ਟੁੱਟ ਗਿਆ ਤੇ ਟਰਾਂਸਫਾਰਮ 'ਚ ਵੱਜਿਆ। ਰਾਤ ਦੇ ਹੀ ਪਿੰਡ ਵਾਸੀ ਪਰੇਸ਼ਾਨ ਨੇ, ਲਾਈਟ ਹੈ ਨਹੀਂ ਰਾਤ ਦੀ। ਉਹ ਗੱਡੀ ਦਾ ਐਕਸਲ ਟੁੱਟ ਗਿਆ ਕਹਿੰਦੇ।
ਆਓ ਦੇਖੋ ਨਾ,
ਚਾਸੀ ਵੀ ਟੁੱਟ ਗਈ।
ਆਹ ਦੇਖ, ਆਹ ਚਾਸੀ ਹੈ ਨਾ ਜਿਹੜੀ, ਆ ਦੇਖ।
ਚਾਸੀ ਟੁੱਟ ਗਈ।
ਆਹ ਟੁੱਟ ਗਈ।
ਟਰਾਂਸਫਾਰਮ ਟੁੱਟ ਗਿਆ ਜੀ। ਬਿਜਲੀ ਕੰਨੀਓਂ ਲੋਕ ਪਰੇਸ਼ਾਨ ਨੇ, ਸਾਰੀ ਰਾਤ ਪਰੇਸ਼ਾਨ ਹੈ।
ਸਾਰੀ ਰਾਤ ਪਰੇਸ਼ਾਨ।
ਇੰਨੀ ਗਰਮੀ 'ਚ ਪਿੰਡ ਵਾਸੀਆਂ ਵੱਲੋਂ ਅਪੀਲ ਆ ਬਿਜਲੀ ਵਾਲਿਆਂ ਨੂੰ।